ਹੁਣ ਇੱਕ ਆਪਾਂ ਤੁਹਾਨੂੰ ਵੀਡੀਓ ਫਿਰ ਦਿਖਾਉਣ ਜਾ ਰਹੇ ਹਾਂ, ਜਿਹੜੇ ਕਿ ਬਈ ਅੰਮ੍ਰਿਤਪਾਲ ਤੇ ਕਈ ਦੋਸ਼ ਲੱਗਦੇ ਆ, ਜਿਹੜੇ ਕਿ ਇੱਕ 15 ਜਣਾਂ ਦੀ ਲਿਸਟ ਜਾਰੀ ਹੁੰਦੀ ਹੈ ਤੇ ਇੱਕ ਪੱਤਰਕਾਰ ਵੱਲੋਂ ਕਈ ਸਵਾਲ ਕੀਤੇ ਜਾਂਦੇ ਆ। ਤਾਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਵਾਂਗੇ 2 ਕੁ ਮਿੰਟ ਦੀ, ਤੇ ਬਣੇ ਰਹੋ ਚੈਨਲ ਤੇ, ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ ਵੀ ਅੰਮ੍ਰਿਤਪਾਲ ਦੀ NSA ਵਧਾਉਣ ਦੇ ਵਿੱਚ ਕਿਹਦਾ ਕਿਹਦਾ ਹੱਥ ਆ। ਪਹਿਲਾਂ ਸੁਣੋ ਵੀਡੀਓ।
ਬਿਕਰਮ ਮਜੀਠੀਆ, ਕੁਝ ਤੁਸੀਂ Amritpal Singh ਹੋਰਾਂ ਦੇ ਖਿਲਾਫ ਗਵਾਹੀ ਦਿੱਤੀ।
ਉਹ ਸਟੇਟ ਦੇ ਖਿੱਤੇ ਦੇ ਵਿੱਚ ਜਾ ਕੇ ਖੜ੍ਹੇ ਆ।
ਸਿਕਿਉਰਟੀਆਂ ਤਾਂ ਤੁਸੀਂ ਲਈਆਂ ਹੋਈਆਂ। ਬਿਕਰਮ ਮਜੀਠੀਆ ਕੁਝ ਆਡੀਓਜ਼ ਵਾਇਰਲ ਕਰ ਰਹੇ ਆ ਪਿਛਲੇ ਦਿਨਾਂ ਤੋਂ।
ਅੰਮ੍ਰਿਤਪਾਲ ਦੀਆਂ ਆਡੀਓ ਜਿਹੜੀਆਂ ਗੁਰਪ੍ਰੀਤ ਹਰੀਨੌ ਦੇ ਫੋਨ 'ਚੋਂ ਆ। ਗੁਰਪ੍ਰੀਤ ਹਰੀਨੌ ਦਾ ਫੋਨ ਪਹਿਲੇ ਦਿਨ ਤੋਂ ਕੇਸ 'ਚ ਲੱਗਿਆ ਹੋਇਆ।
ਨਿਊ ਆਡੀਓਜ਼ ਪਹਿਲਾਂ ਤੁਸੀਂ ਸੁਣੀਆਂ ਹੋਈਆਂ?
ਹਾਂ, ਮੈਂ ਸੁਣਾ। ਅੰਮ੍ਰਿਤਪਾਲ ਦਾ ਛੋਟਾ ਭਰਾ, ਉਹ ਡਰੱਗ ਐਡਿਕਟ, ਸਾਰਿਆਂ ਨੂੰ ਪਤਾ। ਤੇ ਡੀ-ਐਡਿਕਸ਼ਨ ਸੈਂਟਰ ਚੱਲਦਾ ਸੀ ਸਕੂਲ ਵਿੱਚ, ਉੱਥੇ ਭਰਤੀ ਕਰਾਇਆ ਗਿਆ ਸੀ, ਅੰਮ੍ਰਿਤਪਾਲ ਦੇ ਕਹਿਣ ਤੇ ਕਰਾਇਆ ਗਿਆ ਸੀ, ਕਿਉਂਕਿ ਅੰਮ੍ਰਿਤਪਾਲ ਸਾਡੇ ਨਾਲ ਜੁੜਿਆ ਸੀ। ਪੱਲੇ ਤਾਂ ਕੁਛ ਹੈ ਨਹੀਂ, ਕੱਢਣ ਪਾਉਣ ਨੂੰ ਤਾਂ ਕੁਛ ਹੈ ਨਹੀਂ ਇਹਨਾਂ 'ਚ, ਨਾ ਇਹਨਾਂ 'ਚ ਐਡੀ ਗੱਲ ਕਿ ਤੁਹਾਡੀ ਪੰਥ ਨੂੰ ਦੇਖੀ ਹੈ ਯਾਰ, ਤੁਹਾਡਾ ਲੈਵਲ ਕੀ ਹੈ?
ਅੰਮ੍ਰਿਤਪਾਲ ਸੁਹਿਰਦ ਨਹੀਂ ਹੈ?
ਅੱਜ ਦੇ ਟਾਈਮ 'ਚ ਨਹੀਂ ਹੈ। ਜਿੱਦੇ Amritpal Singh ਤੋਂ ਭੱਜਦੇ ਆ, ਲੁਕਦੇ ਆ, ਮਹੀਨਾ ਜਿੱਥੇ ਕਾਇਮ ਰਹੇ, ਜਿੱਥੇ ਜਿੱਥੇ ਸਾਂਭੇ ਰਹੇ ਆ, ਸਾਨੂੰ ਵੀ ਪਤਾ।
ਕਿੱਥੇ?
ਉਸ ਤੋਂ ਬਾਅਦ ਦੱਸ ਦਿਆਂਗੇ ਬਾਈ ਇਹ ਵੀ। ਜੇ ਉਹ ਆਪਣੀਆਂ ਗੱਲਾਂ ਤੇ ਸਿਧਾਂਤਾਂ ਤੇ ਖੜੂਗਾ ਤੇ ਸਾਨੂੰ ਨਾਲ ਚੱਲਣ 'ਚ ਇਤਰਾਜ਼ ਕੋਈ ਨਹੀਂ।
ਕੀ ਅੰਮ੍ਰਿਤਪਾਲ ਅੱਜ ਦੇ ਟਾਈਮ ਆਪਦੇ ਸਿਧਾਂਤਾਂ ਤੇ ਨਹੀਂ?
ਅੰਮ੍ਰਿਤਪਾਲ ਦੀ ਖੁਦ ਦੀ ਸਟੇਟਮੈਂਟ ਆ ਕਿ ਜੇ ਪੰਜਾਬੀ ਰਾਜਨੀਤਿਕ ਧਿਰ ਹੋਊਗੀ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤ ਹੋਊਗੀ। ਤੇ ਉਹੀ ਉਹਦੇ ਉਲਟ ਲੜ ਰਿਹਾ। ਵੀ ਜੇ ਬੰਦਾ ਜਿੱਥੇ ਗਲਤ ਹੋਊ, ਉਹਨੂੰ ਸਵਾਲ ਕਰਨ ਦੀ ਬਜਾਏ ਅਸੀਂ ਉਹਦੀ ਭਗਤੀ ਕਰਾਂਗੇ ਤਾਂ 84 ਪੰਜਾਬ ਬਹੁਤ ਵਾਰੀ ਵਾਪਰੂਗੀ, ਜਿਸ ਤਰ੍ਹਾਂ ਦੇ ਸਾਡੇ ਨਾਲ ਹੋਣਗੇ। ਸਰਕਾਰੀ ਵੀ ਦਿੱਤਾ ਨਾ, ਹੁਣ ਇਹਨਾਂ ਨੂੰ ਸਰਕਾਰੀ ਬਣ ਕੇ ਜੇ ਟੱਕਰਿਆ ਨਾ ਤਾਂ ਮੈਨੂੰ ਕ੍ਰਿਸ਼ਨ ਭਗਵਾਨ ਦਾ ਪੁੱਤ ਨਾ ਕਿਹੋ।
ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ Amritpal Singh ਹੋਰਾਂ ਤੇ ਤੀਸਰੀ ਵਾਰ NSA ਲੱਗਿਆ ਹੈ। ਬੇਸ਼ੱਕ ਉਹਨਾਂ ਦੇ ਸਾਥੀਆਂ ਨੂੰ ਪੰਜਾਬ ਸ਼ਿਫਟ ਕੀਤਾ ਗਿਆ, ਪਰ NSA ਵਿੱਚ ਵਾਧਾ ਕਰਦਿਆਂ Amritpal Singh ਹੋਰਾਂ ਨੂੰ ਡਿਬਰੂਗੜ੍ਹ ਹੀ ਰੱਖਿਆ ਜਾ ਰਿਹਾ। ਪਿਛਲੇ ਦਿਨੀਂ ਚਾਚਾ ਬਘੇਲਾ, ਚਾਚਾ ਬਘੇਲ ਸਿੰਘ, ਜਿਹੜੇ ਕਿ Amritpal Singh ਹੋਰਾਂ ਦੇ ਹਮਾਇਤੀ ਨੇ, ਬਾਹਰ ਬੈਠ ਕੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਂਦੇ ਨੇ।
ਹਾਂਜੀ, ਹੁਣ ਜੋ ਇਹ ਆਪਾਂ ਦੇ ਜਿਹੜੇ ਇੱਕ ਪੱਤਰਕਾਰ ਇੱਕ ਸਵਾਲ ਕਰ ਰਿਹਾ ਤੇ ਜਿਹਦਾ ਨਾਮ ਕੀ ਬਈ ਸੁਖਰਾਜ ਸਿੰਘ ਆ, ਤੇ ਇਹਦਾ ਕਹਿਣ ਦਾ ਮਤਲਬ ਇਹ ਆ ਵੀ 15 ਜਣਿਆਂ ਦੀ ਜਿਹੜੀ ਲਿਸਟ ਜਾਰੀ ਹੁੰਦੀ ਇਹਦੇ ਵਿੱਚ ਇੱਕ ਨਾਮ ਆ। ਤੇ ਕਹਿਣ ਦਾ ਮਤਲਬ ਜਿਹੜਾ ਇਹ ਪੱਤਰਕਾਰ ਆ, ਇਹਦਾ ਕਹਿਣਾ ਇਹ ਆ ਵੀ ਜੋ ਤੀਜੀ ਵਾਰ ਫਿਰ NSA ਦਾ ਵਾਧਾ ਹੋਇਆ ਇਸ ਸਰਕਾਰਾਂ ਵੱਲੋਂ, ਕਿਉਂਕਿ ਜੇ ਗੱਲ ਕਰੀਏ ਪੰਜਾਬ ਸਰਕਾਰ ਦੀ ਤੇ ਇੱਕ ਦੋਨੇ ਸਰਕਾਰ, ਸੈਂਟਰ ਸਰਕਾਰ, ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ, ਕਿਉਂਕਿ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਜਿਹੜੇ ਫਿਰ ਇਹ ਜਿਵੇਂ CM ਭਗਵੰਤ ਮਾਨ, ਤਾਂ ਫਿਰ ਕੌਣ ਪੁੱਛੂ ਪੰਜਾਬ ਦੇ ਵਿੱਚ। ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਆ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਜਿਵੇਂ ਹੁਣ ਜੋ 2027 'ਚ ਇੱਕ ਲਹਿਰ ਹੋਈ ਆ ਵੀ ਅੰਮ੍ਰਿਤਪਾਲ ਨੂੰ ਹਰ ਹਾਲਤ 'ਚ ਲਿਆਉਣਾ ਹੀ ਲਿਆਉਣਾ, ਜਿਹੜੀ ਇੱਕ ਤਲਵੰਡੀ ਦੇ ਵਿੱਚ ਇੱਕ ਇਕੱਠ ਹੁੰਦਾ ਜਿੱਥੇ ਕਿ ਸਰਬਜੀਤ ਖਾਲਸਾ ਤੇ ਹੋਰ ਜਿਹੜੀਆਂ ਜਥੇਬੰਦੀਆਂ ਪਹੁੰਚਦੀਆਂ, ਤੇ ਜੋ ਤਰਸੇਮ, ਬਾਪੂ ਤਰਸੇਮ ਸਿੰਘ ਜੋ ਅੰਮ੍ਰਿਤਪਾਲ ਦੇ ਪਿਤਾ, ਤਾਂ ਜਿਵੇਂ ਕੱਲ੍ਹ ਵਾਰਸ ਪੰਜਾਬ ਦੀ ਇੱਕ ਪਾਰਟੀ ਬਣੀ ਆ, ਤੇ ਜਿਹਦੇ ਵਿੱਚ ਇੱਕ ਲਹਿਰ ਬਣੀ ਆ ਵੀ 2027 ਚ ਅੰਮ੍ਰਿਤਪਾਲ ਆਉਣਾ ਹੀ ਆਉਣਾ, ਤੇ ਉਹ ਇਹ ਇਕੱਠ ਦੇਖ ਕੇ ਇੱਕ ਇਹਨਾਂ ਨੂੰ ਝਟਕਾ ਲੱਗਿਆ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਜਿਵੇਂ CM Bhagwant Mann ਕਹੀਏ ਆਪਾਂ। ਤਾਂ ਹੁਣ ਜੇ ਅਗਰ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦੀ ਪਾਰਟੀ ਬਣਦੀ ਹੈ, ਤਾਂ ਉਹਨੇ ਫਿਰ ਪੰਜਾਬ ਦੀ ਗੱਲ ਕਰਨੀ ਆ, ਨਸ਼ਿਆਂ ਦੇ ਮੁੱਦੇ ਚੱਕਣੇ ਜਾਂ ਸਿੱਖੀ ਦੇ ਰਾਹ ਤੇ ਤੋਰਨਾ, ਵਾਲੇ ਨੌਜਵਾਨਾਂ ਨੂੰ ਇੱਕ ਕਹਿਣ ਦਾ ਮਤਲਬ ਵੀ ਇੱਕ ਪ੍ਰੇਰਨਾ ਦੇਣੀ। ਤਾਂ ਇਸ ਕਰਕੇ ਚੰਗੇ ਕੰਮ ਨਾ ਹੀ ਹੋਣ ਪੰਜਾਬ 'ਚ, ਇਹ ਸਰਕਾਰਾਂ ਅੰਦਰ ਗਤੀ ਉਹਨਾਂ ਦੇ ਉੱਤੇ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਪਹਿਲੇ ਨੰਬਰ ਤੇ ਲਾ ਦੱਸੀਏ ਤੁਹਾਨੂੰ, ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਜਿਸ ਦਿਨ ਅੰਮ੍ਰਿਤਪਾਲ ਨੇ ਆਉਣਾ ਸੀ ਬਾਹਰ, ਇੱਕ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਸੀ ਤੇ 2 ਘੰਟਿਆਂ ਵਾਸਤੇ ਪੈਰੋਲ ਮਿਲਣੀ ਸੀ, ਪਰ ਉਹ ਪੈਰੋਲ ਵੀ ਰੱਦ ਕਰ ਦਿੱਤੀ ਗਈ ਸੀ। ਤੇ ਦੂਜਾ ਨੰਬਰ ਜੇ ਗੱਲ ਕਰੀਏ, ਉਹਦੇ ਤੇ UAPA ਲਾਇਆ ਗਿਆ ਸੀ, ਹਰੀ ਨਾਂ ਦਾ ਇੱਕ ਸ਼ਖਸ ਆ ਜੋ ਹੱਤਿਆ ਕੇਸ। ਜਿਵੇਂ ਇਹ ਇੱਕ ਲਿਸਟ ਜਾਰੀ ਹੁੰਦੀ ਆ, ਇਹਨਾਂ ਦਾ ਕਹਿਣਾ ਵੀ ਇਹ ਆ ਕਿ ਅੰਮ੍ਰਿਤਪਾਲ ਕੌਣ ਹੁੰਦਾ ਵੀ ਇਹਨੇ ਸਿੱਖੀ ਨੂੰ ਸਿੱਖੀ ਦੇ ਰਾਹ ਤੇ ਤੋਰਨ ਵਾਲਾ ਕੌਣ ਆ? ਕਿਉਂਕਿ ਇੱਕ ਜੋ ਆਪਾਂ ਗੱਲ ਕਰੀਏ, ਖੁਦ ਇਹਦਾ ਭਰਾ ਜਿਹੜਾ ਇਹਦਾ ਦੱਸਿਆ ਵੀ ਡਰੱਗਸ ਲਾਉਂਦਾ ਸੀ, ਤਾਂ ਇਹ ਕੀ ਸਿੱਖੀ ਦੇ ਰਾਹ ਤੇ ਤੋਰੂ, ਇਹਨੂੰ ਕੋਈ ਅਧਿਕਾਰ ਨਹੀਂ ਹੈਗਾ। ਇਹ ਜੋ ਇਹਨਾਂ ਦਾ ਕਹਿਣਾ, ਜਿਹੜੀ ਇਹ ਲਿਸਟ ਜਾਰੀ ਹੁੰਦੀ ਹੈ, ਜਿਹੜੇ ਕਿ ਜਿਵੇਂ ਮਜੀਠੀਆ, ਕਈ ਇਹਨਾਂ ਦੇ ਵਿੱਚ ਜਿਵੇਂ ਨਾਮ ਆਏ ਆ 15 ਜਣਿਆਂ ਦੇ, ਵੀ ਇਹਨਾਂ ਦੇ ਕਰਕੇ ਇਹ NSA ਵਧੀ ਆ ਅੰਮ੍ਰਿਤਪਾਲ। ਤਾਂ ਜਿਹਦੇ ਵਿੱਚ ਹੁਣ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਇਹ ਸਰਕਾਰਾਂ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਤੇ ਪਰ 2027 'ਚ ਜਿਹੜੀ ਇਹ ਲਹਿਰ ਬਣੀ ਹੈ ਸਿੱਖ ਜਥੇਬੰਦੀਆਂ ਦੀ, ਇਹਨਾਂ ਦਾ ਕਹਿਣਾ ਇਹ ਆ ਵੀ 2027 'ਚ ਅੰਮ੍ਰਿਤਪਾਲ ਹਰ ਹਾਲਤ 'ਚ ਆਉਣੇ, ਕਿਉਂਕਿ ਜਿਹੜੀ ਗੱਲ ਕਰੀਏ ਪੰਜਾਬ ਸਰਕਾਰ ਸੀ ਭਗਵੰਤ ਮਾਨ ਦੇ ਜਿਹੜੇ 2 ਸਾਲ ਰਹਿ ਗਏ ਆ, ਪਰ ਇਹਨਾਂ ਨੇ ਵੀ ਇੱਕ ਜਿਹੜੀ ਮੁਹਿੰਮ ਚੱਕੀ ਨਸ਼ਾ ਤੇ ਜੋ ਹਰ ਕਿਸੇ ਦਾ ਘਾਟਾ ਆ ਜਾਂਦਾ ਵੀ 3 ਸਾਲ ਪਹਿਲਾਂ ਕਿੱਥੇ ਸੀ ਇਹ CM Bhagwant Mann? ਮੰਨਦੇ ਆ ਵੀ ਹੁਣ ਚੰਗੀ ਗੱਲ ਆ, ਇੱਕ ਜਿਹੜੀ ਇੱਕ ਰੋਕ ਆ ਰਹੀ ਆ, ਨਸ਼ੇ ਲੱਗ ਰਹੀ ਆ, ਜਿਹੜਾ ਇਹਨਾਂ ਨੇ ਇੱਕ ਵਾਅਦਾ ਕਰਿਆ ਲੋਕਾਂ ਨਾਲ, ਦਾਅਵੇ ਕਰ ਰਹੇ ਵੱਡੇ ਵੱਡੇ, 31 ਮਈ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ, ਵੱਡੇ ਵੱਡੇ ਅਫਸਰ ਫੜੇ ਵੀ ਜਾਂਦੇ, ਗ੍ਰਿਫਤਾਰ ਵੀ ਹੁੰਦੇ ਆ। ਪਰ ਗੱਲ ਕਰੀਏ ਜਿਵੇਂ ਪੰਜਾਬ ਪੁਲਿਸ ਵਾਲੀ ਅਮਨਦੀਪ ਕੌਰ, ਇਹਦੇ ਤੇ ਕੋਈ ਖਾਸ ਉਹ ਨਹੀਂ ਹੋਇਆ, ਜਿਵੇਂ ਹਿਰਾਸਤ ਦੇ ਵਿੱਚ ਸੀ ਪੁਲਿਸ ਨੂੰ ਇਹਨੇ ਕੋਈ ਇੰਨੀ ਜਾਣਕਾਰੀ ਨਹੀਂ ਦਿੱਤੀ, ਜਿਵੇਂ ਰਿਮਾਂਡ ਤੇ ਵੀ ਪੁੱਛ ਹੋਈ ਤਾਂ ਕੋਈ ਇਹਦੇ ਘਰ ਦੇ ਕੋਲ ਬੁਲਡੋਜ਼ਰ ਤੱਕ ਨਹੀਂ ਲੰਘਿਆ ਜਾਂਦਾ ਵੀ ਹਰ ਕਿਸੇ ਦੀ ਨਸ਼ਾ ਤਸਕਰ ਘੱਟ ਆਇਆ ਜਾਊ। ਪਰ ਜੋ ਅਮਨਦੀਪ ਕੌਰ ਆ, ਇਹਨੂੰ ਸਿਰਫ 20-22 ਦਿਨਾਂ ਬਾਅਦ ਇਹਨੂੰ ਜ਼ਮਾਨਤ ਮਿਲ ਜਾਂਦੀ ਹੈ, 17 ਗ੍ਰਾਮ ਚਿੱਟੇ ਜਿਵੇਂ ਕਿ ਗ੍ਰਿਫਤਾਰ ਕੀਤੀ ਜਾਂਦੀ ਆ। ਤੇ ਜੇ ਗੱਲ ਕਰੀਏ ਇੱਕ ਪੁਲਿਸ ਵਾਲਾ ਜਿਹਦੇ ਤੋਂ 5 ਕਿਲੋ ਚਿੱਟਾ ਫੜਿਆ ਜਾਂਦਾ, ਜਿਹੜਾ ਕਿ 7 ਕਰੋੜ ਦਾ ਦੱਸਿਆ ਜਾਂਦਾ, ਤਾਂ ਉਹਦੇ ਤੋਂ ਬਾਅਦ ਦੇ ਵਿੱਚ ਥੋੜ੍ਹੇ ਦਿਨਾਂ ਬਾਅਦ ਉਹ ਮੈਂ ਵੀਡੀਓ ਵੀ ਅਪਲੋਡ ਕੀਤੀ ਸੀ, 80 ਕਿਲੋ ਹੋਰ ਫੜਿਆ ਜਾਂਦਾ, ਕੁੱਲ 85 ਕਿਲੋ। ਹੁਣ ਦੇਖਣਾ ਇਹ ਬਣਦਾ ਵੀ ਉਹਦੇ ਤੇ ਕੀ ਕਰਦੀ ਪੰਜਾਬ ਸਰਕਾਰ, ਕਿਉਂਕਿ ਇੰਨੀ ਭਾਰੀ ਮਾਤਰਾ ਦੇ ਵਿੱਚ ਇੱਕ ਮੌਨ ਇੱਕ ਜਿਹੜਾ ਚਿੱਟਾ ਨਸ਼ਾ ਦੇ ਪਤਾ ਕਿੰਨੇ ਕੁ ਨੌਜਵਾਨ ਉਹਦੇ ਨਾਲ ਮਰ ਜਾਂਦੇ। ਅਗਰ ਜੇ ਉਹ ਚਿੱਟਾ ਹੋ ਜਾਂਦਾ ਪੰਜਾਬ 'ਚ, ਤੇ ਘਰੋਂ ਇੱਕ ਮਸ਼ੀਨ, ਵਾਸ਼ਿੰਗ ਮਸ਼ੀਨ ਹੁੰਦੀ ਹੈ ਜਿਹੜੀ ਕੱਪੜੇ ਧੋਂਦੇ ਆ, ਉਹਦੇ ਵਿੱਚੋਂ ਬਰਾਮਦ ਹੁੰਦਾ ਇਹ 80 ਕਿਲੋ ਚਿੱਟਾ, 5 ਕਿਲੋ 80 ਕਿਲੋ, ਇਹ 85 ਕਿਲੋ ਘੱਟੋ ਘੱਟ 430 ਕਰੋੜ ਦਾ ਬਣਦਾ। ਇੰਨੀ ਭਾਰੀ ਮਾਤਰਾ 'ਚ ਕਿੱਥੋਂ ਆ ਰਿਹਾ ਚਿੱਟਾ? ਇਹ ਸਰਕਾਰਾਂ ਮਿਲੀਆਂ ਜਾਂ ਤੇ ਜਿਵੇਂ ਆਪਾਂ ਕਹੀਏ ਵੱਡੇ ਅਫਸਰ ਕਾਲੀਆਂ ਭੇਡਾਂ ਵੀ ਖੁਦ ਪੰਜਾਬ ਪੁਲਿਸ ਵੀ ਕਹਿੰਦੀ ਆ, ਵਿੱਚ ਕੁਝ ਚੰਗੇ ਵੀ ਆ ਜਿਹੜੇ ਆਪਣੇ ਸਹੀ ਤਰੀਕੇ ਨਾਲ ਨਿਭਾ ਰਹੇ ਆ। ਪਰ ਜਿਹੜਾ ਅੰਮ੍ਰਿਤਪਾਲ ਤੇ ਦੋਸ਼ ਲੱਗੇ ਆ, ਅੱਜ ਦੀਆਂ ਵੀਡੀਓ ਤੁਹਾਡੇ ਨਾਲ ਅੱਜ ਦਾ ਟੌਪਿਕ ਆ ਜੋ ਇਹ ਅੰਮ੍ਰਿਤਪਾਲ ਤੇ ਜਿਹੜੀ ਇੱਕ ਲਿਸਟ ਜਾਰੀ ਹੁੰਦੀ 15 ਜਣਿਆਂ ਦੇ ਨਾਮ ਵਿੱਚ ਆਉਂਦੇ ਆ, ਇਹਦੇ ਵਿੱਚ ਵੀ ਇਹ ਕਿਹਾ ਜਾਂਦਾ ਵੀ ਅੰਮ੍ਰਿਤਪਾਲ ਜਿਹੜਾ ਸਿੱਖੀ ਦੇ ਰਾਹ ਤੇ ਤੋਰਨ ਵਾਲਾ, ਇਹਨੂੰ ਕੀ ਅਧਿਕਾਰ ਆ, ਇਹਦੇ ਕੀ ਸਿੱਖ ਪੰਥ ਕੀ ਦੇਣ ਆ ਇਹਦੀ, ਕਿਉਂਕਿ ਖੁਦ ਇੱਕ ਇਹ ਆਪ ਭੱਜਦੇ ਫਿਰਦੇ ਰਹੇ ਆ ਸਰਕਾਰਾਂ ਤੋਂ, ਇਹਨਾਂ ਦਾ ਕਹਿਣਾ ਇਹ ਆ। ਪਰ ਜਿਹੜੀ ਹੁਣ ਇੱਕ ਲਹਿਰ ਉੱਠੀ ਵੀ ਅੰਮ੍ਰਿਤਪਾਲ ਨੂੰ ਹਰ ਹਾਲਤ 'ਚ ਲੈ ਕੇ ਆਉਣਾ 2027 ਵਿੱਚ, ਹੁਣ ਦੇਖਣਾ ਇਹ ਬਣਦਾ ਬਈ ਜਿਵੇਂ ਉਹਨਾਂ ਦੇ ਵਕੀਲ ਮਾਨ ਸਿੰਘ ਖਾਰਾ ਤੇ ਹਰਪਾਲ ਸਿੰਘ ਖਾਰਾ, ਕਿਉਂਕਿ ਉਹ ਵੀ ਡਟ ਕੇ ਇੱਕ ਬਹੁਤ ਵੱਡਾ ਯੋਗਦਾਨ ਅੰਮ੍ਰਿਤਪਾਲ ਨੂੰ, ਉਹਨਾਂ ਦਾ ਵੀ ਕਹਿਣਾ ਵੀ 2027 'ਚ ਹਰ ਹਾਲਤ 'ਚ ਅੰਮ੍ਰਿਤਪਾਲ ਬਾਹਰ ਆਉਣਗੇ। ਚਲੋ ਜੀ, ਅੱਜ ਦੀਆਂ ਖਬਰਾਂ ਜੋ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਪੰਜਾਬ ਦੇ ਗੱਲਬਾਤ ਕਰਦੇ ਹਾਂ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।